ਕੰਮ ਤੇ ਸੀ, ਮੈਨੂੰ ਘਰੋਂ ਫੋਨ ਆਇਆ ਵੀ ਮੇਰੀ ਘਰ ਦੀ ਨੇ ਦਵਾਈ ਖਾ ਲਈ ਹੈ। ਜਦੋਂ ਮੇਰਾ ਸਹੁਰਾ ਸਾਹਿਬ ਆਇਆ, ਉਹ ਆ ਕੇ ਡੈਡੀ ਦੇ ਆਉਂਦੇ ਹੱਥੀਂ ਪੈ ਗਏ ਤੇ ਸਾਲੇ ਮੇਰੇ ਨੇ ਕੱਢ ਲਈ ਕਿਰਚ। ਉਹਨਾਂ ਨੇ ਪਹਿਲਾਂ ਮਾਰੀ ਹੈ ਮੇਰੇ ਭਾਈ ਦੇ, ਤਿੰਨ ਕਿਰਚਾਂ ਮਾਰੀਆਂ ਮੇਰੇ ਸਾਲੇ ਨੇ। ਇਹ ਹਸਪਤਾਲ ਦੇ ਵਿੱਚ ਘਟਨਾ ਹੋਈ, ਇਸ ਹਸਪਤਾਲ ਸਾਰਾ ਖੂਨੋ ਖੂਨ ਹੋਇਆ ਸੀ। ਮੇਰੇ ਛੋਟੇ ਭਾਈ ਨੂੰ ਇੱਥੋਂ ਰੈਫਰ ਕੀਤਾ ਗਿਆ ਚੰਡੀਗੜ੍ਹ 'ਚ।
ਤਾਂ ਮਾਮਲਾ ਮਾਛੀਵਾੜਾ ਤੋਂ ਹੈ, ਜਿੱਥੇ ਕਿ ਵਿਆਹੁਤਾ ਔਰਤ ਵੱਲੋਂ ਜ਼ਹਿਰ ਖਾਣ ਤੋਂ ਬਾਅਦ ਮਾਛੀਵਾੜਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਪੇਕੇ ਪਰਿਵਾਰ ਨੇ ਆ ਕੇ ਸਹੁਰੇ ਪਰਿਵਾਰ ਤੇ ਹਮਲਾ ਕਰ ਦਿੱਤਾ। ਤਾਂ ਇਸ ਖੂਨੀ ਲੜਾਈ ਦੇ ਵਿੱਚ ਤਿੰਨ ਲੋਕਾਂ ਦੇ ਜ਼ਖਮੀ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ। ਤਾਂ ਦੱਸ ਦਈਏ ਕਿ ਇਹ ਮਾਮਲਾ ਮਾਛੀਵਾੜਾ ਦਾ ਹੈ, ਜਿੱਥੇ ਕਿ ਸ਼ਰੇਆਮ ਹਸਪਤਾਲ ਦੇ ਵਿੱਚ, ਪ੍ਰਾਈਵੇਟ ਹਸਪਤਾਲ ਦੇ ਵਿੱਚ ਤਲਵਾਰਾਂ ਚੱਲੀਆਂ ਨੇ, ਜਿਸ ਦੀਆਂ ਲਾਈਵ ਤਸਵੀਰਾਂ ਵੀ ਸਾਹਮਣੇ ਆਈਆਂ, ਜੋ ਕਿ ਤੁਸੀਂ ਆਪਣੀ ਸਕਰੀਨ ਤੇ ਵੇਖ ਸਕਦੇ ਹੋ ਕਿ ਇਸ ਖੂਨੀ ਜੰਗ ਦੇ ਵਿੱਚ ਹਸਪਤਾਲ ਦੇ ਸਾਰੇ ਫਰਸ਼ ਤੇ ਖੂਨ ਖਿਲਰਿਆ ਹੋਇਆ ਹੈ। ਜਾਣਕਾਰੀ ਅਨੁਸਾਰ ਪਿੰਡ ਸਿਕੰਦਰਪੁਰ ਵਿਖੇ ਵਿਆਹੀ ਜਸਵੀਰ ਕੌਰ ਨੇ ਘਰੇਲੂ ਕਾਰਨਾਂ ਦੇ ਚੱਲਦਿਆਂ ਜ਼ਹਿਰ ਖਾ ਲਿਆ ਸੀ, ਜਿਸ ਕਾਰਨ ਉਸ ਦਾ ਸਹੁਰਾ ਪਰਿਵਾਰ ਉਸ ਨੂੰ ਇਲਾਜ ਦੇ ਲਈ ਪ੍ਰਾਈਵੇਟ ਹਸਪਤਾਲ ਲੈ ਕੇ ਆਇਆ, ਜਿੱਥੇ ਕਿ ਵਿਆਹੁਤਾ ਔਰਤ ਦੇ ਜਦੋਂ ਪੇਕੇ ਪਰਿਵਾਰ ਨੂੰ ਇਸ ਗੱਲ ਦਾ ਪਤਾ ਲੱਗਦਾ, ਜਦੋਂ ਹਸਪਤਾਲ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਸਿੱਧਾ ਆ ਕੇ ਸਹੁਰੇ ਪਰਿਵਾਰ ਤੇ ਅਟੈਕ ਕਰ ਦਿੱਤਾ ਜਾਂਦਾ ਹੈ, ਜਿਸ ਦੌਰਾਨ ਸਹੁਰੇ ਪਰਿਵਾਰ ਦੇ ਵਿੱਚ ਸਹੁਰਾ, ਦਿਓਰ ਅਤੇ ਇੱਕ ਹੋਰ ਰਿਸ਼ਤੇਦਾਰ ਜ਼ਿਆਦਾ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਦਿਓਰ ਨੂੰ ਢਿੱਡ ਦੇ ਵਿੱਚ ਚਾਕੂ ਮਾਰਿਆ ਗਿਆ, ਜਿਸ ਕਰਕੇ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਇਸ ਮਾਮਲੇ ਬਾਬਤ ਜਦੋਂ ਵਿਆਹੁਤਾ ਦੇ ਪਤੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਦੱਸਿਆ, ਆਓ ਸੁਣਦੇ ਹਾਂ।
ਘਟਨਾ ਐਕਚੁਅਲੀ ਨਾ, ਪਹਿਲਾਂ ਮੈਂ ਕੰਮ ਤੇ ਸੀ, ਮੈਨੂੰ ਘਰੋਂ ਫੋਨ ਆਇਆ ਵੀ ਮੇਰੀ ਘਰ ਦੀ ਨੇ ਦਵਾਈ ਖਾ ਲਈ ਹੈ। ਉਹਨੇ ਫਿਨਾਇਲ ਦੀ ਗੋਲੀ ਖਾਧੀਆਂ ਸੀ। ਅਸੀਂ ਘਰੋਂ ਮੇਰੀ ਘਰ ਦੀ ਨੂੰ ਲੈ ਆਏ, ਡਾਕਟਰ ਆਨੰਦ ਮੈਡੀਸਿਟੀ ਦੇ, ਸ਼ਕਤੀ ਆਨੰਦ ਦੇ ਉੱਥੇ ਲੈ ਕੇ ਆਏ। ਅਸੀਂ ਉਹਨੂੰ ਐਡਮਿਟ ਕਰਵਾਇਆ ਤੇ ਮੇਰੇ ਸਹੁਰੇ ਫਿਰ ਆਏ। ਪਹਿਲਾਂ ਮੇਰਾ ਸਾਲਾ ਆਇਆ, ਵੱਡਾ ਸਾਲਾ, ਤੇ ਉਹਨੇ ਆ ਕੇ ਪਹਿਲਾਂ ਪਿੱਛੇ ਖੜ੍ਹ ਗਿਆ, ਉਹਨੇ ਕੁਛ ਨਹੀਂ ਕਿਹਾ। ਜਦੋਂ ਮੇਰਾ ਸਹੁਰਾ ਸਾਹਿਬ ਆਇਆ, ਉਹ ਆ ਕੇ ਡੈਡੀ ਦੇ ਆਉਂਦੇ ਹੱਥੀਂ ਪੈ ਗਏ। ਹੱਥੀਂ ਪੈ ਗਏ ਤੇ ਸਾਲੇ ਮੇਰੇ ਨੇ ਕੱਢ ਲਈ ਕਿਰਚ। ਉਹਨਾਂ ਨੇ ਪਹਿਲਾਂ ਮਾਰੀ ਹੈ ਮੇਰੇ ਭਾਈ ਦੇ, ਤਿੰਨ ਕਿਰਚਾਂ ਮਾਰੀਆਂ ਮੇਰੇ ਸਾਲੇ ਨੇ, ਫਿਰ ਮੇਰੇ ਡੈਡੀ ਦੇ ਕਿਰਚਾਂ ਮਾਰੀਆਂ ਤੇ ਫਿਰ ਮੇਰੇ ਮਾਮਾ ਸਹੁਰੇ ਜੋਰਾ ਸਿੰਘ ਤੇ ਮਨਜੀਤ ਸਿੰਘ, ਇਹ ਵੀ ਆਏ, ਇਹ ਵੀ ਸਾਡੇ ਹੱਥੀਂ ਪੈ ਗਏ ਸੀ। ਇਹ ਹਸਪਤਾਲ ਦੇ ਵਿੱਚ ਘਟਨਾ ਹੋਈ, ਇਸ ਹਸਪਤਾਲ ਸਾਰਾ ਖੂਨੋ ਖੂਨ ਹੋਇਆ ਸੀ।
ਤੇ ਹੁਣ ਤੁਸੀਂ ਸਿਵਲ ਹਸਪੀਟਲ ਸਮਰਾਲਾ ਆਏ ਹੋ?
ਹਾਂਜੀ, ਅਸੀਂ ਸਿਵਲ ਹਸਪਤਾਲ ਸਮਰਾਲਾ। ਹੁਣ ਸਾਨੂੰ ਮੇਰੇ ਛੋਟੇ ਭਾਈ ਨੂੰ ਇੱਥੋਂ ਰੈਫਰ ਕੀਤਾ ਗਿਆ ਚੰਡੀਗੜ੍ਹ 'ਚ। ਉਹ ਸੀਰੀਅਸ ਆ ਬਹੁਤ ਜ਼ਿਆਦਾ। ਮੇਰੇ ਛੋਟੇ ਭਾਈ ਦਾ ਨਾਮ ਸੁਖਚੈਨ ਸਿੰਘ ਆ।
ਜਿਹੜੀ ਲੜਾਈ ਹੋਈ ਹੈ, ਕੀ ਕਾਰਨ ਕੀ ਹੈ?
ਕਾਰਨ ਕਹਿੰਦੇ ਤੁਸੀਂ ਜਾਣ ਕੇ ਕੁੜੀ ਨੂੰ ਦਵਾਈ ਖਵਾਈ ਹੈ, ਵੀ ਤੁਹਾਡੇ ਕਰਕੇ ਕੁੜੀ ਨੇ ਦਵਾਈ ਖਾਧੀ ਹੈ।
ਸਰ, ਇਹ ਨਾ ਮੇਰੇ ਚਾਚਾ ਜੀ ਦੀ ਜਿਹੜੀ ਨੂੰਹ ਹੈ ਨਾ, ਉਹ ਨਾ ਕੁਛ ਪ੍ਰੋਬਲਮ ਕਰਕੇ ਐਡਮਿਟ ਸੀ ਉਰੇ। ਮੈਨੂੰ ਨਹੀਂ ਪਤਾ ਘਰੇ ਕੀ ਗੱਲ ਹੋਈ ਹੈ ਕੀ ਨਹੀਂ, ਉਹ ਐਡਮਿਟ ਸੀ ਉਰੇ। ਤਾਂ ਮੈਨੂੰ ਘਰੋਂ ਫੋਨ ਆਇਆ ਵੀ ਕਹਿੰਦੇ ਵੀ ਕੋਈ ਚੱਕਰ ਪਿਆ ਵਾ ਹਸਪੀਟਲ। ਮੈਂ ਇੱਦਾਂ ਆਪਣੇ ਕੰਮ ਕਰ ਰਿਹਾ ਸੀਗਾ, ਆਪਣੇ ਫੋਟੋਗ੍ਰਾਫੀ ਕੰਮ ਹੈ ਮੇਰਾ, ਅਤੇ ਮਿਕਸਿੰਗ ਕਰਦਾ ਛੱਡ ਕੇ ਮੈਂ ਉਰੇ ਆ ਗਿਆ ਇਹਨਾਂ ਕੋਲ। ਇੱਦਾਂ ਖੜ੍ਹੇ ਸੀਗੇ ਇਹ
ਜਿਹੜੀ ਘਟਨਾ ਹੈ, ਕਿਹੜੇ ਹਸਪੀਟਲ ਦੀ ਹੈ?
ਆਨੰਦ ਹਸਪੀਟਲ ਜੀ, ਆਪਣੇ ਦੀਪ ਆਨੰਦ ਹਸਪੀਟਲ, ਘੋੜਾ ਰੋਡ 'ਤੇ ਜੀ। ਅਤੇ ਜਿਹੜਾ ਚਾਚੇ ਦਾ ਵੱਡਾ ਬੇਟਾ ਜੀ, ਉਹਦੇ ਸਹੁਰੇ ਨੇ ਜੀ, ਉਹਦਾ ਨਾਮ ਨਾਮ ਤਾਂ ਅਜੇ ਤੱਕ ਮੈਨੂੰ ਨਹੀਂ ਪਤਾ ਹੈਗਾ। ਸੋਨੂੰ ਇੱਕ ਮੁੰਡਾ ਜੀ ਤੇ ਇੱਕ ਮੁੰਡਾ ਆਪਣੇ ਮਨਜੀਤ ਸਿੰਘ ਸ਼ਤਾਬਗੜ੍ਹ ਤੋਂ, ਕਾਲਾ ਕਹਿੰਦੇ ਜੀ, ਇੱਕ ਜੋਰਾ ਸਿੰਘ ਜੀ ਸ਼ਤਾਬਗੜ੍ਹ ਤੋਂ। ਇਹਨਾਂ ਨੇ ਵਾਰਦਾਤ ਕਰੀ ਕਿਰਪਾਨਾਂ ਨਾਲ ਸਾਡੇ ਤੇ। ਮੇਰੇ ਕੋਲ ਆਲਰੇਡੀ ਬੋਡੀ ਦਾ ਪ੍ਰੂਫ ਵੀ ਪਿਆ ਹੋਇਆ ਸਾਰਾ ਕੁਝ।
ਉਧਰ ਜਿਹੜੇ ਹਸਪਤਾਲ ਦੇ ਵਿੱਚ ਇਹਨਾਂ ਜ਼ਖਮੀਆਂ ਨੂੰ ਇਲਾਜ ਲਈ ਭੇਜਿਆ ਗਿਆ, ਉੱਥੋਂ ਦੇ ਡਾਕਟਰ ਨਾਲ ਇਸ ਮਾਮਲੇ ਬਾਬਤ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ।
ਸਾਡੇ ਕੋਲ ਤਕਰੀਬਨ ਜੀ 8:12 ਦੇ ਕਰੀਬ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਸੀਗੇ, ਜਿਨ੍ਹਾਂ ਦਾ ਜਾਪਦਾ ਹੈਗਾ ਵੀ ਉਹਨਾਂ ਦਾ ਲੜਾਈ ਝਗੜੇ ਦਾ ਕੰਮ ਹੋਇਆ ਹੈਗਾ। ਅਤੇ ਇੱਕ ਬੰਦਾ ਸੁਖਚੈਨ ਸਿੰਘ, ਗੁਲਸ਼ਨ ਸਿੰਘ ਅਤੇ ਹਰਦੀਪ ਸਿੰਘ, ਤਿੰਨ ਬੰਦੇ ਸਾਡੇ ਕੋਲ ਆਏ ਨੇ। ਇੱਕ ਬੰਦੇ ਨੂੰ ਅਸੀਂ ਚੰਡੀਗੜ੍ਹ ਭੇਜਿਆ ਹੈਗਾ ਅਤੇ ਬਾਕੀ ਜੋ ਵੀ ਪੁਲਿਸ ਨੂੰ ਅਸੀਂ ਇਨਫੋਰਮੇਸ਼ਨ ਭੇਜ ਦਿੱਤੀ ਹੈ, ਪਰਚਾ ਉਹਨਾਂ ਦਾ ਕਰ ਦਿੱਤਾ ਹੈ, ਬਾਕੀ ਜੋ ਵੀ ਕਾਰਵਾਈ ਹੋਏਗੀ।
ਕਿੰਨੀਆਂ ਕੁ ਸੱਟਾਂ ਕਿੰਨੀਆਂ ਨੇ ਸਰ?
ਸੱਟਾਂ ਉਹਦੇ ਪਰਚੇ 'ਚ ਅਸੀਂ ਲਿਖ ਦਿੱਤੀਆਂ ਨੇ ਜੀ। ਬਾਕੀ ਇੱਕ ਬੰਦਾ ਥੋੜ੍ਹਾ ਜਿਹਾ ਥੋੜ੍ਹੀ ਜ਼ਿਆਦਾ ਸੱਟ ਸੀਗੀ, ਇਸ ਕਰਕੇ ਅਸੀਂ ਉਹਨੂੰ 32 ਪੀਣ ਲਈ ਭੇਜਿਆ।
ਹਾਲਾਂਕਿ ਵਿਆਹੁਤਾ ਔਰਤ ਦੇ ਵੱਲੋਂ ਕਿਹਨਾਂ ਕਾਰਨਾਂ ਦੇ ਚੱਲਦਿਆਂ ਦਵਾਈ ਖਾਧੀ ਗਈ, ਇਸ ਗੱਲ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਜਾਂਚ ਦੇ ਦੌਰਾਨ ਲਿਆਂਦੀ ਜਾਵੇਗੀ। Chardikla Time TV ਲਈ ਮਾਛੀਵਾੜਾ ਤੋਂ ਵਰਿੰਦਰ ਸਿੰਘ ਦੀ ਰਿਪੋਰਟ।